ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ ਜਿੰਨੇ ਵੀ ਇੱਥੇ ਅਫੀਸਰ ਸਹਿਬਾਨ ਜਿੰਨੇ ਵੀ ਡਾਈਟ ਦੇ ਮੁਲਾਜ਼ਮ ਸਹਿਬਾਨ ਸਟੂਡੈਂਟ ਜਿੰਨੇ ਦਾਦੇ ਵਿੱਚ ਤੁਸੀਂ ਪਹੁੰਚੇ ਹੋ ਤੁਹਾਡੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਕੂਲ ਆਫ ਐਮੀਨੈਂਸ ਦਾ ਵੀ ਤੁ ਘਾਟਨ ਕਰਕੇ ਆਏ ਆ ਮੈਂ ਛਾਜਲੀ ਡਾਈਟ ਦੇ ਵਿੱਚ ਤਾਂ ਪਹਿਲਾਂ ਹੀ ਅੱਛੀਆਂ ਸਹੂਲਤਾਂ ਸੀ ਪਰ ਇਹਨੂੰ ਹੋਰ ਅਪਡੇਟ ਕਰਨ ਲੱਗੇ ਹੋਏ ਆ ਇਹ ਜਿਹੜਾ ਏਰੀਟੋਰੀਅਮ ਹੈ ਇੱਥੇ ਬਹੁਤ ਸਾਰੇ ਬੱਚਿਆਂ ਨੂੰ ਮੌਕਾ ਮਿਲੂਗਾ ਆਪਣੀ ਕਲਾ ਦਿਖਾਉਣ ਦਾ ਕਿਸੇ ਨੂੰ ਭਾਸ਼ਣ ਕਲਾ ਦਾ ਕਿਸੇ ਨੂੰ ਕਵਿਤਾ ਉਚਾਰਨ ਦਾ ਕਿਸੇ ਨੂੰ ਪ੍ਰਮਾਤਮਾ ਨੇ ਜੋ ਵੀ ਬਖਸ਼ੀ ਹੈ ਕਿਸੇ ਨੂੰ ਫਨ ਬਖਸ਼ਿਆ ਉਹ ਇੱਥੇ ਸਟੇਜ ਤੇ ਦਿਖਾਉਣ ਦਾ ਮੌਕਾ ਮਿਲੂਗਾ ਆਪਣੇ ਇਹ ਬੜੀ ਘਾਟ ਹੈ ਜਦੋਂ ਬਾਹਰਲੇ ਮੁਲਕਾਂ ਚ ਜਾਈਦਾ ਸੀਗਾ ਸ਼ੋਅ ਵਗੈਰਾ ਕਰਨਾ ਤਾਂ ਉਹਨਾਂ ਨੇ ਪੁੱਛੀ ਤੁਸੀਂ ਸ਼ੋਅ ਕਿੱਥੇ ਹੈ ਉਹ ਕਹਿੰਦੀ ਸਕੂਲ ਦਾ ਐਡੀਟੋਰੀਅਮ ਹੈ ਅੱਜਕੱਲ ਸਕੂਲ ਚ ਐਡੀਟੋਰੀਅਮ ਹੈ ਹਾਂਜੀ ਸਰੀ ਦੇ ਵਿੱਚ ਹੈ ਜੀ ਐਬਸਪੋਰਟ ਚ ਹੈ ਜੀ ਲੈਂਗਲੀ ਹੈ ਜੀ ਟੋਰਾਂਟੋ ਚ ਹੈ ਜੀ ਵਿਨੀਪੈਗ ਚ ਹੈ ਜੀ ਮੈਲਬਨ ਚ ਹੈ ਸਿਡਨੀ ਚ ਹੈ ਕੈਨਬਰਾ ਚ ਹੈ ਸਕੂਲਾਂ ਚ ਬਹੁਤ ਵਧੀਆ ਐਡੀਟੋਰੀਅਮ ਨੇ ਉਹ ਸੋਚਦੇ ਸਾਡੇ ਸਕੂਲਾਂ ਚ ਕਿਉਂ ਨਹੀਂ ਹੈਗੇ ਵੀਰੇ ਸੰਤ ਬਾਰੀ ਬਿਠਾ ਕੇ ਪੀਟੀ ਕਰਾਉਂਦੇ ਆ ਸੰਤ ਧੁੱਪੀ ਬਿਠਾਈ ਰੱਖਦੇ ਸੀ ਉੱਥੇ ਸੰਬੋਧਨ ਕਰੋ ਉੱਥੇ ਜੇ ਕੁਝ ਆਉਂਦਾ ਤਾਂ ਕਰੋ ਨਹੀਂ ਤਾਂ ਫੇਰ ਨਾ ਕਰੋ ਕਿਉਂਕਿ ਇਨਫਰਾਸਟ੍ਰਕਚਰ ਨਹੀਂ ਹੈਗਾ ਸੀ ਆਪਣੇ ਕੋਲੇ ਹੁਣ ਇੱਥੇ ਜਿਹੜੇ ਬੱਚੇ ਆਉਣਗੇ ਪਿੱਛੇ ਗ੍ਰੀਨ ਰੂਮ ਬਣੇ ਨੇ ਤਿਆਰੀ ਵਾਸਤੇ ਉਹਨਾਂ ਦੀ ਆਰਟ ਨੂੰ ਬਹੁਤ ਉੱਪਰ ਚੰਡੀਗੜ੍ਹ ਜਾਂਦੇ ਹੁੰਦੇ ਸੀਗੇ ਟੈਗੋਰ ਥੀਏਟਰ 'ਚ ਮੈਂ ਲਾਂਦਾ ਸੀ ਯਾਰ ਆ ਤਾਂ ਕਮਾਲ ਚੀਜ਼ ਹੈ ਯਾਰ ਤੁਗਣਾ ਤਿਗਣਾ ਹੌਸਲਾ ਮਿਲ ਜਾਂਦਾ ਹੈ ਮਤਲਬ ਇੱਥੇ ਬਹਿ ਕੇ ਤੁਹਾਡੇ ਸਕੂਲ ਦੀ ਕਨਵੋਕੇਸ਼ਨ ਵੀ ਹੋਊਗੀ ਬੱਚਿਆਂ ਨੂੰ ਬਹੁਤ ਸਾਰੇ ਵਿਜ਼ਿਟਿੰਗ ਪ੍ਰੋਫੈਸਰ ਆਉਣਗੇ ਉਹ ਇੱਥੇ ਬੱਚਿਆਂ ਨੂੰ ਸੰਬੋਧਨ ਕਰਨਗੇ ਬੱਚੇ ਸਵਾਲ ਪੁੱਛਣਗੇ ਤਾਂ ਇਕ ਮਹੌਲ ਮਿਲੂਗਾ ਨਹੀਂ ਤਾਂ ਆਪਾਂ ਨੂੰ ਤਾਂ ਸੰਗਰੂਰ ਵਾਲਿਆਂ ਨੂੰ ਕਹਿੰਦੇ ਸੀ ਇਹ ਤਾਂ ਮਤਲਬ ਪਛੜੇ ਹੋਏ ਨੇ ਪਰ ਇਹ ਸਾਸ ਸੰਗਰੂਰ ਵਾਲਿਆਂ ਨੇ ਪਾਸਾ ਪਲਟਿਆ ਉਹਨਾਂ ਫੌਜ ਦੇ ਵਿੱਚ ਜਦੋਂ ਪ੍ਰੇਡ ਹੁੰਦੀ ਹੈ ਜਦੋਂ ਆਪਾਂ ਦੇਖਦੇ ਆਂ ਆਪਾਂ ਵੀ ਦੇਖਦੇ ਆਂ 26 ਜਨਵਰੀ ਨੂੰ ਜਾਂ 15 ਅਗਸਤ ਨੂੰ ਜਿਹੜਾ ਸਭ ਤੋਂ ਪਿੱਛੇ ਹੁੰਦਾ ਆਪਾਂ ਉਹਦੇ ਤਰਸ ਕਰਦੇ ਆਂ ਵੀ ਜਿਹੜਾ ਮੇਨ ਆ ਉਹ ਤਾਂ ਮੂਰੇ ਲਾਇਆ ਹੋਇਆ ਇਹਨਾਂ ਨੇ ਸਭ ਤੋਂ ਪਿੱਛੇ ਵਾਲਾ ਤਾਂ ਵਿਚਾਰਾ ਉਹੀ ਐ ਇੰਜੇ ਕਰਦਾ ਫਿਰਦਾ ਵੀ ਬੰਦੀ ਪੂਰੇ ਕੀਤੀ ਐ ਤਾਂ ਅਚਾਨਕ ਉਹਨਾਂ ਦਾ ਕਮਾਂਡਰ ਕਹਿੰਦਾ ਪਿੱਛੇ ਮੁੜेंगे ਪਿੱਛੇ ਮੁੜ ਉਹ ਪਿੱਛੇ ਮੁੜਾ ਜਿਹੜਾ ਸਭ ਤੋਂ ਪਿੱਛੇ ਵਾਲਾ ਹੁੰਦਾ ਸਭ ਤੋਂ ਮੂਰੇ ਹੋ ਜਾਂਦਾ ਜੀ ਆਹੀ ਸੰਗਰੂਰ ਨਾਲ ਹੋਇਆ ਜੀ ਪਹਿਲਾਂ ਆਪਾਂ ਨੂੰ ਸਭ ਤੋਂ ਪਿੱਛੇ ਕਹਿੰਦੇ ਸੀ ਐਸਾ 2022 ਚ ਪਲਟਾ ਮਾਰਿਆ ਹੁਣ ਸਭ ਤੋਂ ਅੱਗੇ ਆਪਾਂ ਹੁਣ ਇੱਧਰ ਨੂੰ ਆਉਂਦੇ ਆ ਸਾਰੇ ਸੰਗਰੂਰ ਵਾਲੇ ਨੂੰ ਮਿਲਣ ਵੀ ਸੰਗਰੂਰ ਵਾਲੇ ਅੱਛਾ ਯਾਰ ਕਮਾਲ ਮੈਂ ਤੁਹਾਨੂੰ ਕਿਹਾ ਸੀ ਵੀ ਤੁਹਾਨੂੰ ਮਿਲਣ ਆਇਆ ਕਰਨਗੇ ਲੋਕ ਵੀ ਤੁਹਾਨੂੰ ਮਿਲਣ ਆਇਆ ਕਰਨਗੇ ਇਹੇ ਨੇ ਓਏ ਇਹਨਾਂ ਨੇ ਪਲਟਿਆ ਪਾਏ ਆ ਪਾਸਾ ਆ ਪਾਸਾ ਪਲਟੇ ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣ ਆਇਆ ਮੈਂ ਕੋਈ ਸਾਨ ਕਰਨ ਨਹੀਂ ਆਇਆ ਥੋੜਾ ਪੈਸਾ ਤੁਹਾਡੇ ਤੇ ਲਾਇਆ ਨਾ ਮੇਰੇ ਕੋਲ ਕੋਈ ਮਸ਼ੀਨ ਹੈ ਪੈਸੇ ਵਾਲੀ ਨਾ ਮੇਰਾ ਇਸ ਐਡੀਟੋਰੀਅਮ 'ਚ ਕੋਈ ਹਿੱਸਾ ਹੈ। ਹਿੱਸਾ ਥੋੜਾ ਹੈ। ਤੁਹਾਡੇ ਬੱਚਿਆਂ ਦਾ। ਉਹ ਤਰੱਕੀਆਂ ਕਰਨ ਮੈਨੂੰ ਖੁਸ਼ੀ ਹੋਊਗੀ। ਸੋ 400 ਸੀਟਾਂ ਦਾ ਇਹ ਜਿਹੜਾ ਐਡੀਟੋਰੀਅਮ ਚਾਰੀ ਏਸੀ ਲੱਗੇ ਨੇ। 1993 'ਚ ਇਸ ਸੰਸਥਾ ਦੀ ਸਥਾਪਨਾ ਹੋਈ ਸੀ 1993 'ਚ। ਜਾਨੀ ਕਿ ਸਮਝ ਲਓ 32 ਸਾਲ ਪਹਿਲਾਂ ਤਾਂ ਬਾਈ ਡਾਈਟ ਸੰਸਥਾਵਾਂ ਨੇ ਪੰਜਾਬ ਚ 17 ਚੱਲ ਰਹੀਆਂ ਨੇ ਤਰਨਤਾਰਨ ਬਰਨਾਲਾ ਪਠਾਨਕੋਟ ਫਾਜ਼ਿਲਕਾ ਤੇ ਮੁਹਾਲੀ ਵਾਲੀਆਂ ਜਿਹੜੀਆਂ ਨੇ ਉਹ ਪ੍ਰੀ ਸਰਵਿਸ ਟ੍ਰੇਨਿੰਗ ਕੋਰਸ ਵਾਸਤੇ ਉਹਨਾਂ ਦਾ ਕਰ ਰਹੇ ਆ ਪਰ ਉਪਰ ਕਿਰਿਆ ਦੇ ਅਧੀਨ ਨੇ ਸੋ ਸੰਗਰੂਰ ਦੇ ਵਿੱਚ ਇਸ ਤਰ੍ਹਾਂ ਦਾ ਐਡੀਟੋਰੀਅਮ ਛੋਟੇ-ਛੋਟੇ ਫੰਕਸ਼ਨ ਕੋਈ ਕਿਸੇ ਬਿਜ਼ਨਸ ਵੜਿਆ ਨੇ ਕੋਈ ਆਪਣੀ ਕੋਈ ਨਮਾਇਸ਼ ਲਾਉਣੀ ਹੈ ਪ੍ਰਦਰਸ਼ਨੀ ਲਾਉਣੀ ਹੈ ਉਹਦੇ ਵਾਸਤੇ ਨਹੀਂ ਤਾਂ ਆਪਾਂ ਨੂੰ ਮੈਰਿਜ ਪੈਲੇਸ ਅ ਟਾਈਪ ਕੰਮ ਕਰਨਾ ਪੈਂਦਾ ਉੱਥੇ ਆਵਾਜ਼ ਦੀ ਬਹੁਤ ਪ੍ਰੋਬਲਮ ਹੁੰਦੀ ਹੈ ਉੱਥੇ ਆਵਾਜ਼ ਸਮਝ ਨਹੀਂ ਆਉਂਦੀ ਇਹ ਬਕਾਇਦਾ ਤੌਰ ਤੇ ਸਾਉਂਡ ਪ੍ਰੂਫ ਬਣਾਇਆ ਗਿਆ ਮੇਰੀ ਬਾਤ ਤੁਰ ਸਮਝ ਆ ਰਹੀ ਹੈ ਨਾ ਸਾਰਿਆਂ ਨੂੰ ਸਮਝ ਆ ਰਹੀ ਹੈ ਨਾ ਇਟਸ ਸਾਉਂਡ ਪ੍ਰੂਫ ਹੈ ਸਟੂਡੀਓ ਵਾਲਾ ਮਟੀਰੀਅਲ ਆਇਆ ਹੈ ਸੁਸੰਗਰੂਰ ਜ਼ਿਲ੍ਹੇ ਨੇ ਬੜੇ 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 ਕਲਾਕਾਰ ਪੈਦਾ ਕੀਤੇ ਨੇ ਤੇ ਇੱਥੇ ਵੀ ਪਰਫਾਰਮੈਂਸ ਹੋਣਗੀਆਂ ਆ ਸਟੇਜ ਬਹੁਤ ਵੱਡੀ ਹੈ ਇੱਥੇ ਵੀ ਨਾਟਕ ਖੇਡੇ ਜਾਣਗੇ ਇੱਥੇ ਵੀ ਕਲਾ ਦਾ ਪਰਦਰਸ਼ਨ ਹੋਊਗਾ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਗੁੱਡ ਲੱਕ ਹੈ ਨਾ ਕਿ ਆ ਬੱਚੇ-ਬੱਚੀਆਂ ਇਹੀ ਇੱਥੇ ਕੱਲ ਨੂੰ ਸਟੇਜ ਤੇ ਹੋਣਗੇ। ਕੌਨਫੀਡੈਂਸ ਬਣੂਗਾ। ਇਹੀ ਕੱਲ ਨੂੰ ਬੜੇ-ਬੜੇ ਲੀਡਰ ਬਣਨਗੇ ਆ। ਬੜੇ-ਬੜੇ ਵਕੀਲ ਬਣਨਗੇ ਇੰਨਾ ਚੁਈ। ਬੜੇ-ਬੜੇ ਜੱਜ ਬਣਨਗੇ। ਉਹਦਾ ਅਗਲੇ ਮੰਤਰੀ ਮੰਡਲ ਚ ਥੋੜੇ ਜਿਓ ਇੱਕ ਅੱਧਾ ਇੱਥੇ ਬੈਠਾ ਹੋਵੇ ਕੀ ਪਤਾ ਲੱਗਾ ਵਕਤ ਦਾ ਜੀ ਸੰਗਰੂਰ ਵਾਲੇ ਨੇ ਕੀ ਪਤਾ ਕਿ ਇਹਨੂੰ ਚੁਣ ਲੈਣਾ ਸੋ ਕੌਨਫੀਡੈਂਸ ਰੱਖੋ ਦ੍ਰਿੜ ਇਰਾਦੇ ਰੱਖੋ ਕਾਮਯਾਬੀ ਦੇ ਟੀਚਰ ਤੁਹਾਡੇ ਕੋਲੇ ਬੌਸ ਵਧੀਆ ਨੇ ਤੁਹਾਡੀ ਮਿਹਨਤ ਤੇ ਮੈਨੂੰ ਕੋਈ ਸ਼ੱਕ ਨਹੀਂ ਮਾਪਿਆਂ ਨੇ ਤੁਹਾਨੂੰ ਮੌਕਾ ਦਿੱਤਾ ਕਿ ਬੇਟਾ ਉਡਾਰੀਆਂ ਮਾਰੋ ਮਾਪਿਆਂ ਦਾ ਨਾਮ ਉੱਚਾ ਕਰੋ ਫਸਟ ਆਉਂਗੀਆਂ ਫਸਟ ਆਉਂਗੇ ਤੁਹਾ ਮਾਪਿਆਂ ਦਾ ਮਾਨ ਬੱਧਾ ਪਰ ਉਹਦੇ ਵਾਸਤੇ ਮਾਹੌਲ ਦੇਣਾ ਉਹ ਸਾਡਾ ਕੰਮ ਉਹ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ ਬਹੁਤ ਸਿਆਣੇ ਸਿਆਣੇ ਬੰਦੇ ਮੇਰੇ ਸੰਗੂਜਲੇ ਦੇ ਦੋਸਤੋ ਮਿੱਤਰ ਬੈਠੇ ਨੇ ਮੈਂ ਜਾਣਦਾ ਬਹੁਤਿਆਂ ਨੂੰ ਤਾਂ ਮੈਂ ਜਾਣਦਾ মিডিਆ ਵਾਲੇ ਸੱਜਣ ਬੈਠੇ ਨੇ ਕਿਉਂਕਿ ਇੱਥੋਂ ਹੀ 2014 ਚ ਬੂਟਾ ਲੱਗਿਆ ਸੀ ਫਿਰ 19 ਚ ਬੂਟਾ ਲੱਗਿਆ ਬਾਈ ਜੀ ਤਾਂ ਫਿਰ ਪਿੱਪਲੀ ਗੱਡਦਾ ਤੁਸੀਂ ਇੱਕ ਤੋਂ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬਧਾਈ ਵੀ ਦਿੰਨਾ ਮੁਬਾਰਕ ਵੀ ਦਿੰਨਾ ਔਰ ਮੈਨੂੰ ਉਮੀਦ ਹੈ ਕਿ ਇਸ ਅਰਿਟੋਰੀਅਮ ਨਾਲ ਤੁਹਾਡੇ ਕੌਨਫੀਡੈਂਸ ਬਹਾਲ ਕਰਨ ਵਿੱਚ ਬਹੁਤ ਤੁਹਾਨੂੰ ਬਲ ਮਿਲੇਗਾ ਇੱਥੇ ਲੈਕਚਰ ਦੇ ਮੁਕਾਬਲੇ ਵੀ ਹੋਣਗੇ ਇੱਥੇ ਖੋਰ ਸਾਰੀਆਂ ਪੜ੍ਹਾਈ ਦੀਆਂ ਗੱਲਾਂ ਵੀ ਹੋਣਗੀਆਂ ਬਹੁਤ-ਬਹੁਤ ਸਾਰਿਆਂ ਨੂੰ ਬਹੁਤ ਮੁਬਾਰਕ ਮੈਂ ਕੋਈ ਰਾਣੀ ਤੇ ਕੱ ਗੱਲ ਸਕੂਲਾਂ 'ਚ ਜਾ ਕੇ ਕਰਦਾ ਨਹੀਂ ਕਿਉਂਕਿ ਵਿਦਿਆ ਦਾ ਮੰਦਰ ਹੈ ਤੇ ਪੱਤਰਕਾਰ ਵੀਰੇ ਬੈਠੇ ਨੇ ਮੈਂ ਕਰ ਹੀ ਆਇਆ ਹਾਂ ਆਲਮੋਸਟ ਸਾਰੇ ਲਾਲੀ ਬੈਠਾ ਹੈ ਕੀਰਤੀ ਬੈਠਾ ਹੈ ਜਨਾਬ ਜੀ ਬੈਠੇ ਸਾਰੇ ਉਹ ਮੈਂ ਛਾਜਲੀ ਬੋਲ ਹੀ ਆਇਆ ਹਾਂ ਮੈਂ ਬਹੁਤਾ ਜਿਆਦਾ ਬੋਲਦਾ ਵੀ ਨਹੀਂ ਬੋਲੀ ਤਾਂ ਉਹੀ ਜਾਂਦੇ ਆ ਕੀ ਕਰੀਏ ਕੋਈ ਕਹਿੰਦਾ ਪੰਜਾਬ ਆਂਬ ਆਏ ਪਏ ਨੇ 32 ਹਜੇ ਪਏ ਨੇ 18 ਚੱਲ ਗਏ ਆ ਮੈਂ ਐਸੀ ਕਹੀ ਦੱਸੋ ਕਿੱਥੇ ਨੇ ਕਹਿੰਦੇ ਇਹ ਨਹੀਂ ਦੱਸ ਸਕਦੇ ਸੀ ਸਾਨੂੰ دہشت ਪਾਉਣੀ ਚਾਹਣੀ ਆ ਸਾਨੂੰ ਡਰਾਉਣਾ ਚਾਹਣਾ ਤੁਸੀਂ ਬਸ ਆਹੀ ਪੰਗਾ ਹੈ ਵੀ ਆਮ ਘਰਾਂ ਦਾ ਮੁੰਡਾ ਸਤੌਜ ਪਿੰਡ ਦਾ ਮਹਿੰਦਰ ਮੱਡ ਦਾ ਮੁੰਡਾ ਮੁੱਖ ਮੰਤਰੀ ਕੌ ਬਣ ਗਿਆ ਬਸ ਆ ਪੰਗਾ ਬਸ ਔਰ ਕੋਈ ਬੰਗ ਨਹੀਂ ਪਹਿਲਾਂ ਉਹਨਾਂ ਦੀ ਇਹੀ ਟੀਵੀ ਚੈਨਲ ਮੈਨੂੰ ਕਹਿੰਦੇ ਸੀ ਕਾਮੇਡੀ ਕਿੰਗ ਭਗਵੰਤ ਮਾਨ ਹੁਣ ਉਹ ਉਸੇ ਟੀਵੀ ਤੇ ਆ ਜਾਂਦੇ ਬੰਦਾ ਬਹੁਤ ਮਾੜਾ ਬਹੁਤ ਮਾੜਾ ਬੰਦਾ ਬਈ ਕਿਉਂਕਿ ਪਹਿਲਾਂ ਮੈਂ ਇਹਨਾਂ ਦੀਆਂ ਕੁਰਸੀਆਂ ਨੂੰ ਖਤਰਾ ਨਹੀਂ ਸੀ ਉਹਨਾਂ ਨੇ ਕੁਰਸੀਆਂ ਖੋਲੀਆਂ ਹੁਣ ਉਹ ਤਾਂ ਕਰਕੇ ਨਾ ਗਾਲਾਂ ਕੱਢੀ ਜਾਂਦੇ ਨੇ ਨਿੰਦਿਆ ਕਰੀ ਜਾਂਦੇ ਕਰੀ ਜੋ ਆਪਾਂ ਨੂੰ ਕੀ ਆਪਾਂ ਦਾ ਕੰਮ ਕਰਨਾ ਪੋਜ਼ਿਟਿਵ जदों संगरूर आने नवी ऊर्जा मिलती है कुड़ी भावें जिने मर्जी व्डे घरें व्या जाए वो एक तमन्ना हों मेरे पेक आए पास्य ठंडिया हवां के हवा बुले आह संगरूर मेरे पेके ने जो संगर आने तो ठंडिया हवां के बुले ही आते रह तरक्या करो लोगों को अक्सर कहते सुना है जिंदा रहे तो फिर मिलेंगे इस दिल ने कहा है मिलते रहे तो जिंदा रहेंगे